ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਦੀ ਪਿਆਰੀ ਸੰਗਤ ਜੀ, ਅੱਜ ਅਸੀਂ ਤੀਜੀ ਪਾਤਸ਼ਾਹੀ ਸ੍ਰੀ ਗੁਰੂ ਅਮਰਦਾਸ ਜੀ ਦੀ ਪਵਿੱਤਰ ਬਾਣੀ ਦੇ ਅਰਥ ਕਰਾਂਗੇ। ਇਸ ਅਨਮੋਲ ਬਾਣੀ ਦੇ ਰਾਹੀਂ ਅਸੀਂ ਆਪਣੇ ਅੰਦਰ ਦੀ ਤੜਫ ਨੂੰ ਵਾਹਿਗੁਰੂ ਦੀ ਹਜ਼ੂਰੀ ਵਿੱਚ ਅਰਪਣ ਕਰੀਏ। ਆਓ ਇਸ ਸੱਚੇ ਸੁਨੇਹੇ ਨੂੰ ਹਿਰਦੇ ਵਿੱਚ ਸਮੋਈਏ ਅਤੇ ਵਾਹਿਗੁਰੂ ਦੇ ਨਾਮ ਦੇ ਰੰਗ ਵਿੱਚ ਰੰਗੇ ਜਾਈਏ। Hum Bhikhak Bhekhari Tere Tu Nij Pat Hai Data, Hohu Dayal Nam Dehu Mangat Jan Kau Sda Rahou Rang Rata. ਭਾਵ ਇਸ ਸ਼ਬਦ ਵਿੱਚ ਗੁਰੂ ਸਾਹਿਬ ਸਾਡੇ ਅੰਦਰ ਨਿਮਰਤਾ ਦੀ ਜੋਤ ਜਗਾਉਂਦੇ ਹਨ ਕਿ ਅਸੀਂ ਤੇਰੇ ਦਰ ਦੇ ਮੰਗਤੇ ਹਾਂ। ਹੇ ਵਾਹਿਗੁਰੂ, ਸਾਡੇ ਹੱਥ ਖਾਲੀ ਹਨ, ਪਰ ਸਾਡੀ ਤੜਫ ਸੱਚੀ ਹੈ। ਪ੍ਰਭੂ ਦਾ ਨਾਮ ਹੀ ਉਹ ਅਮੋਲਕ ਰਤਨ ਹੈ ਜੋ ਸਾਡੇ ਜੀਵਨ ਨੂੰ ਆਨੰਦ ਨਾਲ ਭਰ ਦਿੰਦਾ ਹੈ। ਤੇ ਜਦੋਂ ਅਸੀਂ ਨਿਮਰਤਾ ਨਾਲ ਨਾਮ ਦੀ ਭੀਖ ਮੰਗਦੇ ਹਾਂ, ਤਾਂ ਸਾਡਾ ਮਨ ਪ੍ਰਭੂ ਦੇ ਪਿਆਰ ਦੇ ਰੰਗ ਵਿੱਚ ਅਜਿਹਾ ਰੰਗੀਜ਼ ਹੋ ਜਾਂਦਾ ਹੈ ਕਿ ਸਾਰੇ ਦੁੱਖ ਕਲੇਸ਼ ਮਿਟ ਜਾਂਦੇ ਹਨ ਅਤੇ ਅਸੀਂ ਸੱਚੇ ਸੁੱਖ ਦੀ ਪ੍ਰਾਪਤੀ ਕਰਦੇ ਹਾਂ। ਹਉ ਬਲਿਹਾਰੇ ਜਾਉ ਸਾਚੇ ਤੇਰੇ ਨਾਮ ਬਿਟਹੇ, Karan Kaaran Sabhna Ka Eko AVar Na Dooja Koi. ਭਾਵ ਇਹ ਸ਼ਬਦ ਸਾਡੇ ਹਿਰਦੇ ਦੀ ਪੁਕਾਰ ਹੈ ਜੋ ਪ੍ਰਭੂ ਦੀ ਵਡਿਆਈ ਨੂੰ ਸਤਿਕਾਰਦੀ ਹੈ। ਹੇ ਸਾਈਂ, ਤੂੰ ਹੀ ਸਭ ਦਾ ਸਿਰਜਣਹਾਰ ਹੈ, ਸਭ ਦਾ ਪਾਲਣਹਾਰ ਹੈ, ਤੇਰੇ ਜਿਹਾ ਕੋਈ ਦੂਜਾ ਨਹੀਂ ਹੈ। ਤੇਰਾ ਨਾਮ ਸੱਚ ਦੀ ਜੋਤ ਹੈ ਜੋ ਸਦਾ ਸਦਾ ਲਈ ਸਾਡੇ ਅੰਦਰ ਰੌਸ਼ਨੀ ਕਰਦਾ ਹੈ। ਜਦੋਂ ਅਸੀਂ ਤੇਰੇ ਨਾਮ ਵਿੱਚ ਲੀਨ ਹੁੰਦੇ ਹਾਂ, ਤਾਂ ਸਾਰੇ ਸੰਸਾਰ ਦੇ ਮੋਹ ਮਾਇਆ ਦੇ ਬੰਧਨ ਟੁੱਟ ਜਾਂਦੇ ਹਨ। ਸਾਡਾ ਹਿਰਦਾ ਸਾਈਂ ਦੇ ਚਰਨਾਂ ਵਿੱਚ ਸਮਾ ਜਾਂਦਾ ਹੈ ਤੇ ਅਸੀਂ ਅਟਲ ਆਨੰਦ ਦੀ ਅਵਸਥਾ ਵਿੱਚ ਪਹੁੰਚ ਜਾਂਦੇ ਹਾਂ। ਬਹੁਤੇ ਫੇਰ ਪਏ ਕਿਰਪਨ ਕਉ ਅਬ ਕਿਛ ਕਿਰਪਾ ਕੀਜੇ, ਹੋਹੁ ਦਇਆਲ ਦਰਸ਼ਨ ਦੇਹ ਆਪਣਾ ਐਸੀ ਬਖਸ਼ ਕਰੀਜੇ। ਭਾਵ ਇਸ ਸ਼ਬਦ ਵਿੱਚ ਜੀਵ ਦੀ ਅਰਦਾਸ ਹੈ ਜੋ ਸੰਸਾਰ ਦੇ ਚੱਕਰਾਂ ਵਿੱਚ ਥੱਕਿਆ ਹਾਰਿਆ ਵਾਹਿਗੁਰੂ ਦੀ ਸ਼ਰਨ ਵਿੱਚ ਆਉਂਦਾ ਹੈ ਕਿ ਅਸੀਂ ਜਨਮ ਮਰਨ ਦੇ ਚੱਕਰ ਵਿੱਚ ਭਟਕਦੇ ਰਹਿੰਦੇ ਹਾਂ, ਪਰ ਪ੍ਰਭੂ ਦੀ ਕਿਰਪਾ ਹੀ ਸਾਨੂੰ ਮੁਕਤੀ ਦਾ ਰਾਹ ਵਿਖਾਉਂਦੀ ਹੈ। ਪ੍ਰਭੂ ਦਾ ਦਰਸ਼ਨ ਯਾਨੀ ਉਸ ਦੀ ਹਜ਼ੂਰੀ ਵਿੱਚ ਸਮਾਉਣਾ ਸਾਡੇ ਜੀਵਨ ਦਾ ਪਰਮ ਮਕਸਦ ਹੈ।
ਜਦੋਂ ਅਸੀਂ ਸੱਚੇ ਹਿਰਦੇ ਨਾਲ ਪ੍ਰਭੂ ਦੀ ਸ਼ਰਨ ਮੰਗਦੇ ਹਾਂ, ਤਾਂ ਉਹ ਸਾਨੂੰ ਆਪਣੇ ਦੀਦਾਰ ਦੀ ਦਾਤ ਬਖਸ਼ਦਾ ਹੈ ਅਤੇ ਸਾਡਾ ਜੀਵਨ ਸਵਾਰਥਕ ਹੋ ਜਾਂਦਾ ਹੈ। ਭਨਤ ਨਾਨਕ ਭਰਮ ਪਟ ਖੁਲਹਿ ਗੁਰ ਪ੍ਰਸਾਦੀ ਜਾਣਿਆ, ਸਾਚੀ ਲਿਵ ਲਾਗੀ ਹੈ ਭੀਤਰ ਸਤਿਗੁਰ ਸਿਉ ਮਨ ਮਾਨਿਆ। ਭਾਵ ਇਹ ਸ਼ਬਦ ਸਾਨੂੰ ਗੁਰੂ ਦੀ ਅਪਾਰ ਮਹਿਮਾ ਦੱਸਦੇ ਹਨ ਕਿ ਸਾਡੇ ਮਨ ਦੇ ਸਾਰੇ ਭਰਮ, ਸ਼ੱਕ ਅਤੇ ਮੋਹ ਗੁਰੂ ਦੀ ਕਿਰਪਾ ਨਾਲ ਹੀ ਖਤਮ ਹੋ ਜਾਂਦੇ ਹਨ। ਜਦੋਂ ਗੁਰੂ ਸਾਡੇ ਹਿਰਦੇ ਵਿੱਚ ਸੱਚ ਦੀ ਜੋਤ ਜਗਾਉਂਦੇ ਹਨ, ਤਾਂ ਸਾਡਾ ਮਨ ਉਸ ਅਕਾਲ ਪੁਰਖ ਦੇ ਨਾਮ ਨਾਲ ਜੁੜ ਜਾਂਦਾ ਹੈ। ਇਹ ਸੱਚੀ ਲਗਨ ਸਾਡੇ ਅੰਦਰ ਅਜਿਹੀ ਜੋਤ ਪੈਦਾ ਕਰਦੀ ਹੈ ਕਿ ਸਾਡਾ ਜੀਵਨ ਅਕਾਲ ਪੁਰਖ ਦੇ ਚਰਨਾਂ ਵਿੱਚ ਅਰਪਣ ਹੋ ਜਾਂਦਾ ਹੈ। ਸਤਿਗੁਰੂ ਦੀ ਸ਼ਰਨ ਵਿੱਚ ਅਸੀਂ ਸਦੀਵੀ ਆਨੰਦ ਅਤੇ ਮੁਕਤੀ ਦੀ ਪ੍ਰਾਪਤੀ ਕਰਦੇ ਹਾਂ। ਹੇ ਪਿਆਰੀ ਸੰਗਤ ਜੀ, ਇਹ ਗੁਰਬਾਣੀ ਦੇ ਸ਼ਬਦਾਂ ਰਾਹੀਂ ਸਾਨੂੰ ਗੁਰੂ ਸਾਹਿਬ ਦੱਸਦੇ ਹਨ ਕਿ ਪ੍ਰਭੂ ਦਾ ਨਾਮ ਹੀ ਸਾਡੀ ਜ਼ਿੰਦਗੀ ਦਾ ਅਸਲ ਸਹਾਰਾ ਹੈ। ਨਿਮਰਤਾ ਨਾਲ ਉਸ ਦੀ ਸ਼ਰਨ ਵਿੱਚ ਜਾਣਾ, ਗੁਰੂ ਦੀ ਕਿਰਪਾ ਮੰਗਣੀ ਅਤੇ ਪ੍ਰਭੂ ਦੇ ਦੀਦਾਰ ਦੀ ਤੜਫ ਰੱਖਣੀ, ਇਹੀ ਸਾਡੇ ਜੀਵਨ ਦਾ ਸੱਚਾ ਮਕਸਦ ਹੈ। ਆਓ ਅਸੀਂ ਇਸ ਅੰਮ੍ਰਿਤਮਈ ਸ਼ਬਦ ਨੂੰ, ਇਸ ਗੁਰਬਾਣੀ ਨੂੰ ਆਪਣੇ ਹਿਰਦੇ ਵਿੱਚ ਸਾਂਭੀਏ ਅਤੇ ਪ੍ਰਭੂ ਦੇ ਨਾਮ ਦੇ ਰੰਗ ਵਿੱਚ ਸਦਾ ਲਈ ਰੰਗੇ ਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।